ਅਰਬੀ ਨੂੰ ਲਗਾਤਾਰ ਕਾਫੀ ਨਮੀ ਦੀ ਲੋੜ ਹੁੰਦੀ ਹੈ। ਇੱਕਸਾਰ ਫਟਾਰੇ ਲਈ ਬਿਜਾਈ ਤੋਂ ਤੁਰੰਤ ਪਿੱਛੋਂ ਪਾਣੀ ਲਾ ਦਿਓ। ਜਦੋਂ ਤੱਕ ਅਰਬੀ ਥੋੜ੍ਹੀ ਜਿਹੀ ਖੇਤ ਤੋਂ ਬਾਹਰ ਨਾ ਆ ਜਾਵੇ, ਖੇਤ ਵਿੱਚ ਸਿੱਲ ਰੱਖੋ। ਗਰਮੀਆਂ ਦੇ ਦਿਨਾਂ ਵਿੱਚ ਫਸਲ ਨੂੰ ਤਿੰਨ ਤੋਂ ਚਾਰ ਦਿਨਾਂ ਵਕਫੇ ਤੇ ਪਾਣੀ ਦਿੰਦੇ ਰਹੋ। ਵਰਖਾ ਰੁੱਤ ਵਿੱਚ ਜਾਂ ਬਰਸਾਤੀ ਮੌਸਮ ਵਿੱਚ ਲੋੜ ਅਨੁਸਾਰ ਪਾਣੀ ਦਿਓ। ਇੱਕ ਜਾਂ ਦੋ ਗੋਡੀਆਂ ਕਰਨ ਨਾਲ ਨਦੀਨ ਖਤਮ ਹੋ ਜਾਂਦੇ ਹਨ। ਹਰ ਗੋਡੀ ਕਰਨ ਤੋਂ ਬਾਅਦ ਜੜ੍ਹਾਂ ਦੇ ਨਾਲ ਮਿੱਟੀ ਲਗਾਉਣੀ ਚਾਹੀਦੀ ਹੈ। ਬਿਜਾਈ ਤੋਂ ਇੱਕ ਸੌ ਪਝੱਤਰ ਜਾਂ ਦੋ ਸੌ ਦਿਨਾਂ ਬਾਅਦ ਜਦੋਂ ਪੱਤੇ ਪੀਲੇ ਹੋਣੇ ਸ਼ੁਰੂ ਹੋ ਜਾਂਦੇ ਹਨ ਤਾਂ ਫਸਲ ਪਟਾਈ ਲਈ ਤਿਆਰ ਹੋ ਜਾਂਦੀ ਹੈ। ਅਗੇਤੀ ਪਟਾਈ ਦੀਆਂ ਗੰਢੀਆਂ ਨਰਮ ਅਤੇ ਖਾਣ ਲਈ ਚੰਗੀਆਂ ਹੁੰਦੀਆਂ ਹਨ, ਪਰ ਇਹਨਾਂ ਨੂੰ ਜ਼ਿਆਦਾ ਦੇਰ ਤੱਕ ਰੱਖਿਆ ਨਹੀਂ ਜਾ ਸਕਦਾ।